ਸਕਰੀਨ ਤੇ ਤੁਸੀਂ ਬਹੁਤ ਸੋਹਣੀ ਟਰਾਲੀ ਦੇਖ ਰਹੇ ਹੋ, ਇੰਨੀ ਅਸੈੱਸਰੀ ਲਾ ਕੇ ਵੀ ਟਰਾਲੀ ਤੋਲ ਕੇ ਮਿਲ ਜੂ ਤੁਹਾਨੂੰ ਕਿਲੋਆਂ ਦੇ ਹਿਸਾਬ ਨਾਲ। ਤੇ ਬਾਈ ਜਿਵੇਂ ਆ ਲਾਈਟਾਂ, ਸਟਿੱਕਰ, ਜਾਲੀ ਸਾਰਾ ਕੁਝ ਵਿੱਚ ਹੀ ਦੇ ਦਾਂਗੇ।
88 ਰੁਪਏ ਕਿਲੋ ਦੇ ਵਿੱਚੇ ਦੇ ਦਾਂਗੇ ਵੀਰੇ।
88 ਰੁਪਏ ਕਿਲੋ ਓਨਲੀ।
ਹਾਂਜੀ।
ਕਿਹੜਾ ਲੋਹਾ ਲੱਗਿਆ ਤੇ?
ਇਹ ਤੇ MC ਦਾ ISI ਮਾਰਕਾ ਲੋਹਾ ਲੱਗਿਆ ਹੋਇਆ ਵੀਰੇ, ਪਿਓਰ MC ਦੀ ਚਾਸੀਆਂ ਪੈ ਰਹੀਆਂ ਨੇ।
ਠੀਕ ਹੈ।
ਠੀਕ ਹੈ, ਰੇਲ ਦਾ ਐਕਸਲ ਪੈ ਰਿਹਾ ਇਹਨੂੰ, ਟਾਟਾ ਦੀ ਹੱਬਾਂ ਪੈ ਰਹੀਆਂ ਨੇ 10 ਨਟੀ।
ਠੀਕ ਹੈ।
4 ਫੁੱਟਾ ਬਿੱਡ ਇਹਦਾ, ਬਿੱਡ ਵੀ ਲੇਜ਼ਰ ਕਟਿੰਗ ਵਾਲਾ।
ਠੀਕ ਹੈ।
ਤੇ ਅਸੈਸਰੀਜ਼ ਆਪਾਂ ਉੱਪਰ VIP light ਵੀ ਲਾ ਕੇ ਦੇਵਾਂਗੇ, ਸਾਈਡਾਂ ਦੇ ਬੇਲਚੇ ਵਗੈਰਾ, ਸਟੀਕਰ, ਹਾਂ ਜਿਵੇਂ ਮਰਜ਼ੀ ਵੀਰੇ।
ਆਹ ਲਾਈਟਾਂ ਵਗੈਰਾ ਜਿਵੇਂ ਮਰਜ਼ੀ ਲਵਾਈ ਚੱਲਿਆ ਅਗਲਾ। ਠੀਕ ਹੈ, ਸਾਰਾ ਤੋਲ ਦੇ ਵਿੱਚ ਹੀ ਆ ਜਾਣਾ।
ਹਾਂਜੀ ਹਾਂਜੀ, ਤੋਲ ਦੇ ਵਿੱਚ ਹੀ ਆ।
ਵੱਧ ਘੱਟ ਵੀ ਆ ਲੇਜ਼ਰ ਕਟਿੰਗ ਜਿਹੀ ਜੀ ਮਰਜ਼ੀ ਲਵਾ ਲਿਆ ਅਗਲਾ।
ਚਾਹੇ ਇਹ ਤੋਂ 5 ਫੁੱਟ ਬਿੱਡ ਕਰਵਾ ਲਿਓ, ਉਹ ਵੀ ਆਪਾਂ 88 ਰੁਪਏ ਦੇ ਕਿਲੋ ਵਿੱਚ ਦੇਵਾਂਗੇ।
ਠੀਕ ਹੈ, ਵੀ ਵਧਾਉਣਾ ਘਟਾਉਣਾ ਅਗਲੇ ਦੀ ਮਰਜ਼ੀ।
ਹਾਂਜੀ ਹਾਂਜੀ, ਚਾਹੇ 2.5 ਫੁੱਟ ਕਰਵਾ ਲਿਓ, ਮਾਲਕ ਦੀ ਮਰਜ਼ੀ ਆ।
ਠੀਕ ਹੈ।
ਹਾਂਜੀ।
ਤੇ ਇਹ ਹੁੱਕ ਮੱਛੀ ਹੁੱਕ ਆ ਗਈ।
ਮੱਛੀ ਹੁੱਕ ਆ ਗਈ ਜੀ, ਗੋਲ ਹੁੱਕ ਆ ਗਈ 4 ਇੰਚੀ, ਤੇ ਜੈਕ ਵਾਲਾ ਪੈਪ ਆਪਣਾ ਅੰਡਰਗਰਾਉਂਡ ਆ ਵੀਰੇ।
ਠੀਕ ਹੈ। ਠੀਕ ਹੈ।
ਇਹ ਜੈਕ ਵਾਲਾ ਕਿਸੇ ਮਤਲਬ ਕੋਈ ਦੂਆ ਵੀਰ ਯੂਜ਼ ਨਾ ਕਰ ਸਕੇ। ਅੱਜ ਕੱਲ੍ਹ ਹਰੇਕ ਕੋਲ ਨਵਾਂ Tractor ਆ, ਲੋਕ ਲੱਗ ਜੂਗਾ ਇੱਥੇ।
ਠੀਕ ਹੈ, ਇਹਨੂੰ ਵੀ ਜਿੰਦਾ ਲਾ ਦਿਓ।
ਹਾਂਜੀ, ਜਿੰਦਾ ਲਾ ਦਿਓ।
ਇਹ ਵੀ ਬਹੁਤ ਘੈਂਟ ਸਹੂਲਤ ਦੇਤੀ।
ਹਾਂਜੀ ਹਾਂਜੀ,
ਤੇ ਬਾਈ ਬਾਕੀ ਟਾਇਰ ਵਗੈਰਾ ਵਿੱਚ ਹੀ ਤੋਲ ਦੇ।
ਟਾਇਰ ਵੀ ਵਿੱਚੇ ਦੇ ਦਾਂਗੇ ਜੀ।
ਠੀਕ ਹੈ।
ਹਾਂਜੀ, ਮਾਲਕ ਦੀ ਮਰਜ਼ੀ, ਆਪਣੇ ਚੁਆਇਸ ਨਾਲ ਪਾਣੇ, ਆਪਣੀ ਚੁਆਇਸ ਨਾਲ ਵੀ ਪਾ ਲੂਗਾ। ਹਾਂਜੀ
ਟਰਾਲੀ ਤੁਸੀਂ ਦੇਖ ਸਕਦੇ ਹੋ ਬਣੀ ਬਹੁਤ ਸੋਹਣੀ ਹੋਈ ਆ, ਸਫਾਈ ਵੀ ਵਧੀਆ। ਤੇ Red Jahaaz Trolley ਫਰਮ ਹੈ ਅੰਬਾਲਾ ਦੇ ਵਿੱਚ।
ਹਾਂਜੀ।
ਤੇ ਜਿਵੇਂ ਪਹੁੰਚਾਉਣੀ ਆ ਬਾਈ ਟਰਾਲੀ, ਕਿਤੇ ਡਿਲੀਵਰੀ ਵਗੈਰਾ ਕਰਨੀ ਆ?
ਡਿਲੀਵਰੀ ਦਾ ਕਿਰਾਇਆ ਵੀਰੇ ਆਪਣੇ ਕੋਲ ਇੱਕ ਨਹੀਂ 3-4 ਗੱਡੀਆਂ ਨੇ, 16-17 ਰੁਪਏ ਕਿਲੋਮੀਟਰ ਕਿਰਾਇਆ।
ਓਨਲੀ।
ਹਾਂਜੀ, 16-17 ਰੁਪਏ ਦੱਸਦਾ ਮੈਂ ਤੁਹਾਨੂੰ। ਜੇ 100 ਕਿਲੋਮੀਟਰ ਤੋਂ ਵੱਧ ਹੋਊਗੀ, ਜੇ 100 ਕਿਲੋਮੀਟਰ ਤੋਂ ਘੱਟ ਹੋਊਗੀ ਉਹ ਥੋੜ੍ਹਾ ਜਿਹਾ ਵੱਧ ਲਊਗਾ।
ਠੀਕ ਹੈ।
400-500, 16-17, 16-17 ਰੁਪਏ ਕਿਲੋਮੀਟਰ।
ਠੀਕ ਹੈ, ਵੀ ਬਹੁਤ ਜਾਇਜ਼ ਰੇਟ ਤੇ ਤੁਹਾਨੂੰ ਆਲ ਇੰਡੀਆ 'ਚ ਡਿਲੀਵਰੀ।
ਆਲ ਇੰਡੀਆ 'ਚ ਡਿਲੀਵਰੀ ਆ ਵੀਰੇ।
ਤੇ ਆ ਹੇਠਾਂ ਵੀ ਦਿਖਾ ਦੇ, ਟਾਇਰਾਂ ਤੇ ਮੈਟ ਵਗੈਰਾ ਲੱਗੇ ਹੋਏ ਨੇ।
ਮੈਟ ਦੇਖੋ ਵੀਰੇ, ਆਪਾਂ ਮੈਟ ਵੀ ਬਹੁਤ ਵਧੀਆ ਤਰੀਕੇ ਨਾਲ ਲਾਵਾਂਗੇ। ਇਹ ਨਹੀਂ ਵੀ ਰਾਤ ਨੂੰ ਟਰੈਲੀ ਚੱਲਦੀ ਹੈ ਪੂਰੀ ਨਜ਼ਰ ਆਣਗੇ ਪਿੱਛੇ ਵੀ ਕੋਈ ਚੀਜ਼ ਅੱਗੇ ਜਾ ਰਹੀ ਆ। ਤੇ ਗੰਨੇ ਵਾਸਤੇ ਰੀਲਾਂ ਦਿੱਤੀਆਂ ਹੋਈਆਂ ਨੇ, ਜਿਵੇਂ ਬੜੀ ਟਰੈਲੀ ਆ, ਗੰਨਾ ਰੱਸਾ ਇਕੱਠਾ ਹੋ ਗਿਆ।
ਠੀਕ ਹੈ।
ਠੀਕ ਹੈ ਜੀ।
ਠੀਕ ਹੈ। ਤੇ ਫਰਸ਼ ਕਿਹੜਾ ਲੱਗਿਆ ਬਾਈ ਵਿੱਚ?
ਇਹਨੂੰ ਫਰਸ਼ 6 mm ਦਾ ਲੱਗਿਆ ਹੋਇਆ ਜੀ, ਜਾਜੀ ਫਰਸ਼ ਲੱਗਿਆ ਹੋਇਆ, ਚੈੱਕ ਕਰਾ ਦਿਓ ਜੀ।
ਠੀਕ ਹੈ, ਜਹਾਜ਼ੀ ਫਰਸ਼ ਲੱਗਿਆ ਹੋਇਆ, ਸਮੁੰਦਰੀ ਜਹਾਜ਼ ਵਾਲਾ।
ਹਾਂਜੀ ਹਾਂਜੀ, ਡਾਲਾ ਇੱਕ ਤਿੰਨ ਸਾਈਡ ਵਾਲਾ ਡਾਲਾ ਲੱਗਿਆ ਹੋਇਆ।
ਠੀਕ ਹੈ।
ਤੇ ਆਪਾਂ ਨੇ ਡਾਲੇ ਦੇ ਵਿੱਚ ਇਹ ਵੀ ਰਬੜਾਂ ਵੀ ਲਾਈਆਂ ਹੋਈਆਂ ਨੇ ਵੀ ਡਾਲਾ ਨੀਚੇ ਵੱਜੇ, ਚੈਨਲਾਂ ਨਾਲ ਨਾ ਵੱਜੇ, ਇਹਦੇ ਉੱਪਰ ਲੱਗੇ ਡਾਲਾ ਕੇ।
ਵੀ ਤਿੰਨ। ਵੀ ਥੱਲੇ। ਠੀਕ ਹੈ। ਇਹ ਤਿੰਨੇ ਸਾਈਡ ਐਂ ਵੀ ਖੁੱਲਦਾ ਇਹ, ਉੱਪਰ ਨੂੰ ਵੀ।
ਉਧਰ ਨੂੰ ਵੀ ਖੁੱਲੂਗਾ, ਉੱਪਰ ਨੂੰ ਵੀ ਖੁੱਲੂਗਾ। ਹਾਂਜੀ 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 ਹਾਂਜੀ, ਇਹ ਪਿੱਛੇ ਨੂੰ ਉੱਠ ਜਾਊਗਾ ਜੀ।
ਠੀਕ ਹੈ। ਤੇ ਇਸੇ ਤਰ੍ਹਾਂ ਹੀ ਇਹ ਆ ਉੱਪਰੋਂ ਜਿਵੇਂ। ਠੀਕ ਹੈ, ਮੱਕੀ ਦਾ ਅਚਾਰ ਵਗੈਰਾ ਪਾਉਂਦੇ ਆ ਵੀ ਕੋਈ ਦਿੱਕਤ ਨਹੀਂ ਹੈਗੀ।
ਹਾਂਜੀ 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 ਵੀਰ ਜੀ। ਹਾਂਜੀ,
ਤੇ ਬਾਕੀ ਤੁਸੀਂ ਹੋਰ ਵੀ ਟਰਾਲੀਆਂ ਦੇਖ ਸਕਦੇ ਹੋ। ਤੇ ਇਹ ਕਿੰਨੇ ਸਾਈਜ਼ ਦੀ ਆ ਗਈ ਬਈ ਟਰਾਲੀ ਇਹ?
ਇਹ 16-7 ਹੈ ਜੀ।
16-7। ਤੇ ਇਹ?
ਹਾਂਜੀ, ਇਹ 13 6.5 ਕਿਸੇ ਨੇ ਔਨ ਆਰਡਰ ਦੇ ਡਿਮਾਂਡ ਤੇ ਤਿਆਰ ਕਰਾਈ ਹੋਈ ਆ।
ਠੀਕ ਹੈ।
ਹਾਂਜੀ,
ਤੇ ਆ ਮੰਜਾ ਵਗੈਰਾ ਵੀ ਵਿੱਚ ਹੀ ਆ?
ਮੰਜਾ ਵਗੈਰਾ ਸਭ ਕੁਝ ਵਿੱਚ ਹੀ ਆ ਜੀ। ਇਹ 14-7 ਆ ਗਈ ਆਪਣੀ।
ਠੀਕ ਆ, ਅਲਾਏ ਵਿੱਚ ਹੀ।
ਹਾਂਜੀ, ਲਾਏ ਵੀਲ ਕਵਰ ਜਿਹੜੇ ਮਰਜ਼ੀ ਪਵਾ ਸਕਦੇ ਨੇ, ਆਪਣੇ ਕੋਲ 5 ਡਿਜ਼ਾਈਨ ਹੁੰਦੇ ਨੇ।
ਠੀਕ ਹੈ।
ਹਾਂਜੀ, ਕਲਰ ਜਿਹੜਾ ਮਰਜ਼ੀ ਕਰਾ ਲਓ ਜੀ।
ਤੇ ਕਲਰ ਜਿਹੜਾ ਮਰਜ਼ੀ ਕਰਾ ਲਿਆ ਆਪਣੇ Tractor ਦੇ ਚੋਇਸ ਦੇ ਹਿਸਾਬ ਨਾਲ।
ਹਾਂਜੀ, Tractor ਦੇ ਚੁਆਇਸ ਦੇ ਹਿਸਾਬ ਨਾਲ।
ਠੀਕ ਹੈ।
ਹਾਂਜੀ,
ਤੇ ਆਹ ਵੀ ਟਰਾਲੀ ਬਣੀ ਹੋਈ ਆ ਗ੍ਰੀਨ ਕਲਰ ਦੀ, ਦਿਖਾ ਦੇ, ਬਹੁਤ ਸੋਹਣੀ ਆ।
ਇਹਦਾ ਕੰਮ ਪੈਂਡਿੰਗ ਰਹਿੰਦਾ ਹਲੇ। ਕਈ ਬਾਈ ਕਹਿੰਦੇ ਆ ਸਾਨੂੰ ਬਿਨਾਂ ਜਾਲੀ ਤੋਂ ਚਾਹੀਦੀ ਆ, ਬਿਨਾਂ ਜਾਲੀ ਤੋਂ ਦੇ ਦਾਂਗੇ। ਜਿਵੇਂ ਆਲੂ ਦੇ ਕੱਟੇ ਲੱਦਣੇ ਆ, ਰੇਹ ਲੱਦਣਾ।
ਠੀਕ ਆ, ਉਹੋ ਜਿਹਾ ਵੀ ਹੋ ਜਾਊਗਾ।
ਠੀਕ ਆ। ਹਾਂਜੀ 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 ਹਾਂਜੀ।
ਤੇ ਇਹਦਾ ਬਾਈ ਕੀ ਰੇਟ ਹੈ?
ਇਹ 2.5 ਲੱਖ ਰੁਪਏ ਦੀ ਦੇ ਦਾਂਗੇ ਆਪਾਂ ਜਾਲੀ ਲਾ ਕੇ, ਬਿਨਾਂ ਜਾਲੀ ਤੋਂ ਲੈਣੀ 2,40,000 ਦੀ।
ਠੀਕ,
ਹਾਂਜੀ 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 ਹਾਂਜੀ।
2,40,000 ਦੀ। ਠੀਕ ਹੈ, ਇਹਦਾ ਉੱਕਾ ਬੁੱਕਾ ਹੀ ਰੇਟ ਦੱਸਤਾ। ਤੇ ਆਹ ਟਰਾਲੀ ਬਾਈ?
ਇਹ 16-7 ਆ ਵੀਰ। ਇਹ 2,75,000 ਦੀ ਟਰਾਲੀ ਦੇ ਦਾਂਗੇ ਸਾਰੀ ਅਸੈੱਸਰੀ ਲਾ ਕੇ ਟੋਟਲ।
ਟੋਟਲੀ?
ਹਾਂਜੀ, 3 ਫੁੱਟਾ ਬੀਡਾ ਇਹਦਾ।
ਜੇ ਜਿਵੇਂ ਕਈ ਵਾਰੀ ਹੁੰਦੀ ਆ ਕਿਸੇ ਲਵੇ 11 ਫੁੱਟੀ, 11 6.5 ਵਿੱਚ ਕਟਾਉਣੀ ਆ ਪੁਰਾਣੀ, ਜਾਂ ਹੋਰ ਕੋਈ ਪੁਰਾਣੀ ਟਰਾਲੀ ਵਿੱਚ ਕਟਾ ਕੇ ਵੱਡਾ ਸਾਈਜ਼ ਲੈਣਾ ਹੋਵੇ।
ਜ਼ਰੂਰ ਕਰ ਦਾਂਗੇ ਜੀ।
ਠੀਕ ਆ।
ਆਪਾਂ ਨੂੰ ਮਤਲਬ ਹੋਰ ਹੋਰ ਫਰਮਾਂ ਦੀ ਬਣੀ ਹੋਈਆਂ ਟਰਾਲੀਆਂ ਲੋਕ ਕਟਾ ਕੇ ਜਾਂਦੇ ਆ, ਪਰ ਉਹ ਆਪਾਂ ਦਿਖਾਉਂਦੇ ਨਹੀਂ। ਹਾਂਜੀ ਹਾਂਜੀ।
ਠੀਕ ਹੈ ਵੀ। ਅੱਛਾ, ਵੀ ਇਹ ਇੰਨੀ ਕੁ ਕੁਆਲਿਟੀ ਹੈ ਤੁਹਾਡੀ।
ਹਾਂ ਹਾਂ, ਇਹ ਔਨ ਆਰਡਰ ਤੇ ਬਾਈਆਂ ਨੇ ਤਿਆਰ ਕਰਵਾਈਆਂ ਹੋਈਆਂ ਨੇ, ਉਹ ਦੇਖ ਕੇ ਸਿਲੈਕਟ ਕਰਕੇ ਹੁਣ ਇਹਨਾਂ ਨੂੰ ਪ੍ਰਾਈਮਰ ਵੱਜੂਗਾ, ਫਿਰ ਪੇਂਟ ਹੋਊਗਾ।
ਹੂੰ
ਇਹ 17 ਫੁੱਟੀ ਆ, ਇਹ 18 ਫੁੱਟੀ ਆ।
ਹੂੰ ਠੀਕ ਹੈ। ਤੇ ਵੈਲਡਿੰਗ ਵਗੈਰਾ ਪੂਰਾ ਲੇਡ ਲਾਉਣਾ?
ਹਾਂਜੀ, ਇਹ ਚੈੱਕ ਕਰ, ਪੂਰੀ ਚੈੱਕ ਕਰ ਸਕਦੇ ਹੋ ਬਾਈ।
ਠੀਕ ਆ, ਵੀ ਇਹ ਨਹੀਂ ਵੀ ਪ੍ਰੋਟੀਨ ਜਾਂ ਭਰ ਦੋ।
ਨਹੀਂ ਨਹੀਂ, ਪਟੀਨ ਨਹੀਂ, ਇਹ ਤਾਂ ਸਾਹਮਣੇ ਆ।
ਹੂੰ ਹੂੰ
ਤੇ ਵੱਡੀ ਟਰੈਲੀ ਨੂੰ ਆਪਾਂ ਵੀਰੇ ਗਾਟਾ ਵੀ 10 ਇੰਚੀ ਲਾਉਂਦੇ ਆ, ਦੇਖੋ ਇਹ ਗਾਟਾ ਵੀ 10 ਆ ਵੀ ਪਾਟ ਨਾ ਜਾਏ।
ਠੀਕ ਆ, ਠੀਕ ਹੈ।
ਹਾਂਜੀ, ਉਹਨੂੰ ਵੀ 10 ਇੰਚੀ ਆ, ਉਹਦੇ ਘੋੜੀ ਵੀ ਲਾਈ ਹੋਈ ਆ 17 ਫੁੱਟੀ ਦੇ ਨੀਚੇ, ਗੰਨੇ 'ਚ ਚੱਲੂਗੀ ਉਹ ਟਰੈਲੀ।
ਤੇ ਠੀਕ ਹੈ।
ਹਾਂਜੀ,
ਤੇ ਬਾਕੀ ਬਈ ਜਿਵੇਂ ਕੋਈ ਰੇਤੇ ਵਾਸਤੇ ਟਰਾਲੀ ਬਣਵਾ ਕੇ ਲੈ ਜਾਂਦਾ, ਬਾਅਦ ਦੇ ਵਿੱਚ ਜੇ ਕੋਈ ਕੰਪਲੇਂਟ ਆ ਜੇ ਵੈਲਡਿੰਗ ਦੀ ਜਾਂ?
ਅਸੀਂ ਜ਼ਿੰਮੇਦਾਰ ਹਾਂ ਜੀ।
ਠੀਕ ਹੈ।
ਹਾਂਜੀ, ਰੇਤੇ ਵਾਸਤੇ ਆਪਾਂ ਹੈਵੀ ਤਿਆਰ ਕਰਕੇ ਦੇਵਾਂਗੇ, ਜੈਕ ਵੱਡੇ ਲਾ ਕੇ ਦੇਵਾਂਗੇ।
ਤੇ ਜੈਕ ਦੀ ਕਿੰਨੀ ਗਾਰੰਟੀ ਆਪਣੀ ਜੈਕ ਦੀ?
ਜੈਕ ਦੀ 5 ਸਾਲ ਦੀ ਗਰੰਟੀ ਆ ਜੀ।
ਠੀਕ ਆ।
ਜੈਕ ਟੁੱਟਣੇ ਦੀ ਕੋਈ ਗਰੰਟੀ ਨਹੀਂ, ਬੈਂਡ ਹੋਣੇ ਦੀ ਵੀ ਲੀਕ ਹੋ ਜੇ, ਉੱਪਰ ਤੋਂ ਟਰੈਲੀ ਇੱਕਦਮ ਡਿੱਗ ਜੇ, ਗਰੰਟੀ ਆ ਜੀ, ਘਰੇ ਰਿਪਲੇਸਮੈਂਟ ਦੇਵਾਂਗੇ ਆਪਾਂ।
ਜੇ 5 ਸਾਲ ਦੇ ਵਿੱਚ ਜੈਕ ਨੂੰ ਕੁਝ ਵੀ ਹੋ ਗਿਆ, ਘਰੇ ਜਾ ਕੇ ਬਦਲ ਕੇ ਆਵਾਂਗੇ, ਚਾਹੇ ਪਠਾਨਕੋਟ ਹੋਵੇ।
ਹਾਂਜੀ, ਗਰੰਟੀ ਆ, ਚਾਹੇ 10 ਵਾਰ ਘਰੇ ਜਾ ਕੇ ਬਦਲਿਆਵਾਂਗੇ। ਹਾਂਜੀ ਹਾਂਜੀ, ਬਦਲ ਕੇ ਆਪਾਂ ਪਹਿਲਾਂ ਵੀ ਆਉਂਦੇ ਹਾਂ ਬਦਲ ਕੇ।
ਠੀਕ ਹੈ।
ਹਾਂਜੀ
ਤੇ ਇਹ ਬਾਈ ਪ੍ਰਾਈਮਰ ਮਾਰਿਆ ਹੋਇਆ?
ਹਾਂਜੀ, ਇਹ ਪ੍ਰਾਈਮਰ ਮਾਰ ਕੇ ਮਾਲਕ ਅੱਜ ਦੇਖਣ ਆਣਗੇ, ਉਹ ਤੋਂ ਬਾਅਦ ਇਹਦੇ ਪੇਂਟ ਕਰਵਾਉਣਗੇ।
ਠੀਕ ਹੈ,
ਹਾਂਜੀ, ਇਹ 14-7 ਤਿਆਰ ਕਰਵਾਈ ਆ।
ਠੀਕ ਹੈ। ਵੀ ਅਗਲਾ ਕਹਿੰਦਾ ਪਹਿਲਾਂ ਅਸੀਂ ਐਂ ਦੇਖਣੀ ਆ,
ਹਾਂਜੀ, ਪਹਿਲਾਂ ਅਸੀਂ ਐਂ ਦੇਖਣੀ ਆ।
ਫਿਰ ਉਹ ਜੇ ਉਸੇ ਤਰ੍ਹਾਂ ਹੀ ਕਰ ਲੈਂਦੇ ਹੋ ਅਗਲੇ ਨੂੰ ਵੀ ਜੇ ਪਹਿਲਾਂ ਦੇਖਣੀ ਆ ਵੀ ਕੋਈ ਦਿੱਕਤ ਨਹੀਂ।
ਹਾਂਜੀ ਹਾਂਜੀ ਹਾਂਜੀ
ਜਿਵੇਂ ਤੁਸੀਂ ਕਹਿਤਾ ਵੀ ਟਾਟਾ ਦਾ ਮਾਲ ਦੀ ਗੱਲ ਹੋ ਗਈ ਆ।
ਹਾਂਜੀ। ਟਾਟਾ ਦੇ ਮਾਲ ਵਾਲੀ ਇਹ 14-7 ਤਿਆਰ ਖੜੀ ਹੈ ਜੀ। ਇਹਨੂੰ 10 ਇੰਚੀ ਗਾਟਾ ਲਾਇਆ ਹੋਇਆ ਆਪਾਂ ਨੇ।
ਠੀਕ ਹੈ।
ਹਾਂਜੀ, ਇਹ ਦੇਖੋ ਟਾਟਾ ਦੇ ਮਾਲ ਵਾਲੀ ਇਹ ਖੜੀ ਤਿਆਰ ਆਪਣੇ ਕੋਲ।
ਜਿਵੇਂ ਜੇ ਗੱਲ ਹੋ ਗਈ ਟਾਟਾ ਦੀ ਤਾਂ ਟਾਟਾ ਹੀ ਮਿਲੂਗਾ।
ਟਾਟਾ ਦੀ 93 ਰੁਪਏ ਕਿਲੋ ਆ ਜੀ।
ਠੀਕ ਹੈ।
ਟਾਟਾ ਹੀ ਮਿਲੂਗਾ ਹਰੇਕ ਐਂਗਲ ਤੇ, ਸੇਲ ਦਾ ਮਾਰਕਾ। ਇਹ ਦੇਖੋ ਵੀਰ, ਸੇਲ, ਸੇਲ ਦੀ ਚਾਸੀਆਂ ਮਿਲਣਗੀ, ਸੇਲ ਦੇ ਹੀ ਬੱਤੇ ਮਿਲਣਗੇ, ਟਾਟਾ ਬਕਾਰੋ ਦੀ ਇਹ ਚੱਦਰ ਮਿਲੂਗੀ ਸਾਈਡ ਵਾਲੀ।
ਠੀਕ ਹੈ।
ਇਹ ਚੈਨਲ ਸਾਰੇ ਸੇਲ ਦੇ ਹੋਣਗੇ ਹਰੇ, ਇਹ A to Z Tata ਦਾ।
A to Z Tata ਦਾ ਲੋਹਾ ਲੱਗ। ਠੀਕ ਹੈ।
ਹਾਂਜੀ,
ਤੇ ਇਹ ਵੀ ਖੜੀ ਅਨਪੇਂਟ?
ਇਹ 16-7 ਆ, ਇਹ ਬਿਨਾ ਪੇਂਟ ਤੋਂ 2,70,000 ਦੀ ਦੇ ਦਾਂਗੇ, ਪੇਂਟ ਕਰਕੇ 2,80,000 ਦੀ ਆ ਜੀ ਇਹ।
ਠੀਕ ਹੈ।
ਹਾਂਜੀ, ਕਿਸੇ ਨੇ ਮਤਲਬ ਆਪਣੀ ਡਿਮਾਂਡ ਤੇ 1-2 ਦਿਨ ਚ ਟਰਾਲੀ ਚਾਹੀਦੀ ਆ, 1-2 ਦਿਨ ਚ ਵੀ ਟਰਾਲੀ ਦੇ ਦਾਂਗੇ ਆਪਾਂ ਪੇਂਟ ਕਰਵਾ ਕੇ।
ਕਿੱਥੋਂ ਲੈ ਕੇ ਕਿੱਥੇ ਤੱਕ ਮਿਲ ਜਾਂਦਾ ਸਾਈਜ਼ ਆਪਣੇ ਲਵੇ?
ਆਪਣੇ ਕੋਲ ਬਾਈ ਜ਼ਿਆਦਾਤਰ ਤਾਂ ਮਤਲਬ 12 ਤੋਂ ਲੈ ਕੇ 22 ਫੁੱਟ ਤੱਕ ਤਿਆਰ ਹੁੰਦੇ ਆ।
ਠੀਕ ਹੈ।
ਹਾਂਜੀ, ਇਸ ਟਾਈਮ ਤਾਂ 14, 16, 18।
ਵਿਕਦਾ ਕਿਹੜਾ ਇਸ ਟਾਈਮ ਵੱਧ? ਠੀਕ ਹੈ।
ਹਾਂਜੀ, 14, 16, 18 ਸਭ ਤੋਂ ਵੱਧ ਵਿਕਦਾ। ਕਿਸੇ ਨੇ ਸੇਲ ਦੇ ਮਾਲ 'ਚ ਤਿਆਰ ਕਰਵਾਉਣੀ ਆ, ਆਪਾਂ ਹਰੇਕ ਤਰ੍ਹਾਂ ਦਾ ਮਾਲ ਤਿਆਰ ਕਰਕੇ ਦੇਵਾਂਗੇ।
ਘੱਟ ਤੋਂ ਘੱਟ 4 ਤੋਂ 5 ਦਿਨ ਦਾ ਟਾਈਮ ਦੇ ਦਿਓ ਸਾਨੂੰ।
ਠੀਕ ਹੈ। ਤੇ ਸੋਹਣੀ ਵੀ ਬਹੁਤ ਬਣੀ ਹੋਈ ਆ ਟਰਾਲੀ, ਅਸੈੱਸਰੀ ਦੇਖ ਲਓ ਤੁਸੀਂ ਵੀ, ਕੋਈ ਘਾਟ ਨਹੀਂ ਛੱਡਦੇ, ਬੇਲਚਾ ਬੂਲਚਾ ਜੋ ਮਰਜ਼ੀ ਲਵਾ ਲਓ।
ਜੋ ਮਰਜ਼ੀ ਲਵਾ ਲਓ ਜੀ। ਆਪਾਂ ਇਹ ਦੇਖੋ ਅੱਗੇ ਇਹ ਵੀ ਲਾ ਕੇ ਦੇਵਾਂਗੇ ਪੂਰੀ ਟੌਰ ਵਾਸਤੇ।
ਠੀਕ ਹੈ।
ਹਾਂਜੀ, ਸਲੈਂਸਰ ਵਗੈਰਾ ਸਾਰਾ ਕੁਝ ਲਾ ਕੇ ਜਿੱਦਾਂ ਦੇ ਚਾਹੇ ਨਾਮ ਲਿਖਾ ਲਓ, ਲੇਜ਼ਰ ਕਟਿੰਗ 'ਚ ਸਾਰੀ ਟਰਾਲੀ ਭਰਵਾ ਲਓ।
ਸਟਿੱਕਰ ਜਿੱਦਾਂ ਦੇ ਅਗਲਾ ਕਹੇ। ਠੀਕ ਹੈ।
ਹਾਂਜੀ।
ਉਹੀ ਕਰ ਦਾਂਗੇ।
ਉਹੀ ਕਰ ਦਾਂਗੇ।
ਠੀਕ ਹੈ, ਤੇ ਗਾਰੰਟੀ ਵਾਰੰਟੀ ਪੂਰੀ ਹੈ?
ਪੂਰੀ ਗਾਰੰਟੀ ਹੈ ਜੀ।
Red Jahaaz
Trolley Ambala ਦੇ ਨਾਮ ਤੋਂ ਆਪਣਾ ਪੇਜ ਬਣਿਆ ਹੋਇਆ ਜੀ ਇੰਸਟਾਗ੍ਰਾਮ ਤੇ।
ਠੀਕ ਹੈ, ਉਹ ਵੀ ਫੋਲੋ ਕਰ ਲਿਓ।
ਹਾਂਜੀ।
ਤੇ ਬਾਕੀ ਬਾਈਆਂ ਦਾ ਸਕਰੀਨ ਤੇ ਨੰਬਰ ਹੈ, ਸੰਪਰਕ ਕਰ ਲਿਓ। ਕੋਈ ਪੁਰਾਣੀ ਟਰਾਲੀ ਵਿੱਚ ਕਟਾਉਣੀ ਹੋਵੇ, ਉਹ ਵੀ ਕੱਟ ਲਾਂਗੇ।
ਹਾਂਜੀ।
ਉਹ ਵੀ ਕੱਟ ਲੈਣਗੇ। ਤੇ ਸਾਈਜ਼ ਦੱਸਤਾ ਤੁਹਾਨੂੰ, ਜਿਹੜਾ ਮਰਜ਼ੀ ਸਾਈਜ਼ ਬਣਵਾ ਲਓ ਇਹਨਾਂ ਦਾ, ਕੋਈ ਗਾਰੰਟੀ ਦਾ ਇਸ਼ੂ ਨਹੀਂ, ਕੋਈ ਹੋਰ ਇਸ਼ੂ ਨਹੀਂ।
ਕੋਈ ਇਸ਼ੂ ਨਹੀਂ ਜੀ।
ਤੇ ਬਾਕੀ ਸਕਰੀਨ ਤੇ ਨੰਬਰ ਆ, ਸੰਪਰਕ ਕਰਕੇ ਪਹੁੰਚ ਜਾਓ ਅੰਬਾਲੇ ਸ਼ਹਿਰ ਦੇ ਵਿੱਚ। ਧੰਨਵਾਦ। ਹੁਣ ਆਪਣੇ ਨਵੇਂ Tractor ਸਾਰੇ ਤੇਲ ਬ੍ਰੇਕਾਂ ਵਾਲੇ, ਪਾਵਰ ਬ੍ਰੇਕ Tractor ਨੇ, ਤੇਲ ਰਲਣ ਦਾ ਖਤਰਾ ਰਹਿੰਦਾ। ਆਪਣੇ ਤੋਂ ਕੋਈ ਟਰਾਲੀ ਮੰਗ ਲੈਂਦਾ, ਆਪਾਂ ਦੇ ਦਿੰਦੇ ਆ, ਪਰ ਡਰ ਲੱਗਦਾ ਵੀ ਪੁਰਾਣੇ ਦਾ ਅਗਲਾ ਕਈ ਵਾਰੀ ਵਿੱਚ ਨਾ ਰਲਾ ਦੇ। ਤਾਂ ਉਹਦੇ ਵਾਸਤੇ ਆ ਤੁਸੀਂ ਦੇਖ ਲਓ, ਬਾਈ ਹੋਰਾਂ ਨੇ ਸਿਸਟਮ ਬਣਾਇਆ ਬਹੁਤ ਵਧੀਆ, ਵਿੱਚ ਹੀ ਲੌਕ ਹੋ ਜਾਂਦਾ ਪਿਆ ਬਾਈ।
ਲੌਕ ਇੱਥੇ ਲੌਕ ਲੱਗ ਜੂਗਾ ਵੀਰ।
ਠੀਕ ਆ।
ਹਾਂਜੀ।
ਤੇ ਇੱਥੇ ਇਹਨੂੰ ਲੌਕ ਕਰਕੇ ਅਗਲਾ ਜਿੰਦਾ ਲਾ ਕੇ ਚਾਬੀ
ਹਰੇਕ ਕੋਲ ਅੱਜ ਕੱਲ ਨਵਾਂ Tractor ਆ ਯਾਰ, ਅਗਲਾ ਜੈਕ ਨਾ ਠਾਏ ਵੀ ਦੂਆ ਬੰਦਾ। ਹਾਂਜੀ।
ਸਹੀ ਗੱਲ ਆ ਵੀ ਤੇਲ ਰਲ ਜਾਂਦਾ ਉਧਰੋਂ ਉਧਰ ਹੀ, ਕੰਪਨੀਆਂ ਦਾ ਹੀ ਫਰਕ ਹੈ ਵਿੱਚ ਤਾਂ ਵਹਿਮ ਕਰਦੇ ਨੇ ਵੀ ਸਵਰਾਜ ਵਾਲਾ ਜੌਂਡੀਅਰ ਤੋਂ ਲਿਫਟ ਨਾ ਚੁਕਾ ਦੇ, ਉਹਦੇ ਵਾਲਾ ਉਹ ਤੋਂ ਨਾ ਚੁਕਾ ਦੇ।
ਦੋਨਾਂ ਨੂੰ ਨੁਕਸਾਨ ਹੈ ਇਹਦਾ।
ਹਾਂ, ਦੋਨਾਂ ਨੂੰ ਨੁਕਸਾਨ ਹੈ ਵੀ, ਤਾਂ ਕਰਕੇ ਬਹੁਤ ਘੈਂਟ ਸਿਸਟਮ ਲਾਇਆ। ਤੇ ਬਾਕੀ ਟਰਾਲੀ ਦਿਖਾ ਦੇ, ਅਸੈੱਸਰੀ ਬਹੁਤ ਲੱਗੀ ਹੋਈ ਆ। ਤੇ ਇਹ ਕੀ ਰੇਟ ਮਿਲ ਜੂ ਬਾਈ, ਕਿੰਨੇ ਰੁਪਏ ਕਿਲੋ?
ਇਹ 88 ਰੁਪਏ ਕਿਲੋ ਵੀਰ।
ਸਾਰਾ ਕੁਝ ਲਾ ਕੇ?
ਅਗਰ 88 ਨਹੀਂ ਲੈਣੀ, 2,85,000 ਦੀ।
ਠੀਕ ਆ।
4 ਫੁੱਟ ਵਿੱਡ ਹੈ ਇਹਦਾ, ਲੇਜ਼ਰ ਕਟਿੰਗ। ਹਾਂਜੀ, ਤੇ ਲਾਈਟਾਂ ਦੇਖੋ ਚਾਹੇ ਪੰਜ ਲਵਾ ਲਓ, ਦੋ ਹਾਂ, ਤੋਲ ਕੇ ਤਾਂ ਉਹੀ ਰੇਟ ਰਹੂਗਾ।
ਚਾਹੇ ਪੰਜ ਲਵਾ ਲਿਓ। ਫੇਰ ਵੀ 88 ਰਹੂ। ਮਾਰ ਕੇ ਬਾਈ ਹੋਰਾਂ ਨੇ RJT red ਜਹਾਜ਼
ਆਪਣੀ ਲਾਈਟ ਤੇ ਵੀ ਮਾਰਕਾ ਲੱਗਿਆ।
ਟਰਾਲੀ ਦਾ ਸਾਰਾ ਵੀ।
ਤੇ ਵੀਰੇ ਜੈਕ ਵਾਲਾ ਸਟੈਂਡ ਦੇਖ, ਤੇ ਜੈਕ ਵੀ ਆਪਾਂ ਨੇ ਇਹਨੂੰ 35-35 ਟਨ ਦੇ ਲਾਏ ਹੋਏ ਆ, ਤਿੰਨ ਸਟੇਜ ਖੁੱਲੂਗੀ, ਸਿੱਧੀ ਖੜੀ ਹੋਊਗੀ ਟਰਾਲੀ।
ਇਹ ਵੀ ਸਾਰੇ ਵਿੱਚ ਹੀ ਤੋਲ ਕੇ ਦੇ ਵਿੱਚ ਹੀ ਆ ਗਏ।
ਜੈਕ ਵੀ ਹਿੱਸਾ ਵੀ ਤੋਲ ਕੇ ਆ।
5 ਸਾਲਾਂ ਦੀ ਫੁੱਲ ਗਾਰੰਟੀ ਆ ਜੈਕ ਦੀ।
ਹਾਂਜੀ, ਹਾਂਜੀ।
ਤੇ।